ਆਪਣੇ ਹੀ ਰਿਸ਼ਤੇਦਾਰਾਂ ਨੂੰ ਗੈਂਗਸਟਰ ਬਣਾ ਕੇ ਲੁੱਟਣ ਦੀ ਸਾਜ਼ਿਸ਼ ਦਾ ਪੁਲਿਸ ਦੇ ਵੱਲੋਂ ਪਰਦਾਫਾਸ਼ ਕਰਦਿਆਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ। ਪੂਰੇ ਮਾਮਲੇ ਸੰਬੰਧੀ ਐਸਪੀ ਜੀ ਯੋਗੇਸ਼ ਸ਼ਰਮਾ ਨੇ ਦੱਸਿਆ ਹੈ ਕਿ ਪਿੰਡ ਦੈਂਥਲ ਦੇ ਰਹਿਣ ਵਾਲੇ ਦਰਸ਼ਨ ਸਿੰਘ ਨੂੰ ਇੱਕ ਫੋਨ ਕਰਕੇ 20 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ। ਫੋਨ ਕਰਨ ਵਾਲੇ ਵਿਅਕਤੀ ਹਰਿਆਣਾ ਦੇ ਇੱਕ ਗੈਂਗਸਟਰ ਗਰੁੱਪ ਦੇ ਹੋਣ ਦਾ ਦਾਅਵਾ ਕਰ ਰਹੇ ਸਨ। ਐਸਪੀ ਜੀ ਯੋਗੇਸ਼ ਸ਼ਰਮਾ ਨੇ ਦੱਸਿਆ ਹੈ ਕਿ ਸ਼ਿਕਾਇਤ ਮਿਲਣ ਤੋਂ ਤੁਰੰਤ ਬਾਅਦ ਉਹਨਾਂ ਦੀ ਟੀਮ ਨੇ ਇਸ ਮਾਮਲੇ ਨੂੰ ਬਹੁਤ ਹੀ ਤਕਨੀਕੀ ਤਰੀਕੇ ਦੇ ਨਾਲ ਸੁਲਝਾਉਂਦੇ ਹੋਏ ਪਤਾ ਲਗਾਇਆ ਕਿ ਇਸ ਸਾਰੀ ਸਾਜ਼ਿਸ਼ ਦਾ ਮਾਸਟਰਮਾਈਂਡ ਮਨਪ੍ਰੀਤ ਸਿੰਘ ਹੈ। ਉਹਨਾਂ ਦੇ ਦੋਵੇਂ ਦੋਸਤਾਂ ਰੋਹਿਤ ਨੇ ਦਰਸ਼ਨ ਸਿੰਘ ਨੂੰ ਫਿਰੌਤੀ ਦੇ ਲਈ ਬੁਲਾਇਆ ਸੀ।
ਕੁਝ ਦਿਨ ਪਹਿਲਾਂ ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ, ਦਰਸ਼ਨ ਸਿੰਘ ਵਾਸੀ ਟੈਂਟਲ, ਉਹਨਾਂ ਵੱਲੋਂ ਇੱਕ ਕੰਪਲੇਂਟ ਮੂਵ ਕੀਤੀ ਗਈ ਸੀ। ਕੋਈ ਹਰਿਆਣਾ ਬੇਸਡ ਗੈਂਗਸਟਰ ਦਾ ਨਾਮ ਲੈ ਕੇ ਉਹਨਾਂ ਨੂੰ ਕਾਲ ਹੋ ਰਹੀ ਸੀ, ਐਕਸਟੋਰਸ਼ਨ ਕਾਲ ਹੋ ਰਹੀ ਸੀ, ਜਿਹਦੇ 'ਚ 20 ਲੱਖ ਰੁਪਏ ਡਿਮਾਂਡ ਕੀਤਾ ਜਾ ਰਿਹਾ ਸੀਗਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਉਹਨਾਂ ਨੂੰ ਮਿਲ ਰਹੀਆਂ ਸੀ। ਤਾਂ ਉਸ ਕੰਪਲੇਂਟ ਦੇ ਬੇਸ ਤੇ ਅਸੀਂ ਇੱਕ FIR number 157 register ਕੀਤੀ ਸੀ ਤੇ ਇਹ ਮੁੱਦਾ ਕਾਫੀ ਹਾਈਲਾਈਟ ਹੋਇਆ ਸੀਗਾ, media and social media platforms ਤੇ ਵੀ ਇਹ ਕਾਫੀ ਡਿਸਕਸ ਹੋਇਆ ਸੀਗਾ। ਤੇ ਆਫਟਰ ਗੈਟਿੰਗ that complaint ਅਸੀਂ ਇੱਕ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਸੀਗੀਆਂ, ASP investigation and incharge CIA Patiala, ਇਹਨਾਂ ਦੀ ਕਮਾਂਡ ਹੇਠ। ਇਹਨਾਂ ਟੀਮਸ ਨੇ ਵੱਖ-ਵੱਖ ਐਂਗਲਸ ਤੋਂ ਜਿਹੜੀ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ, technically, field investigation, human intelligence use ਕੀਤੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਇਮਰਜ ਹੋਇਆ, ਇਹਦੇ 'ਚ ਦੋ ਬੰਦਿਆਂ ਦੇ ਨਾਮ ਇਮਰਜ ਹੋਏ, ਇੱਕ ਸਨਪ੍ਰੀਤ ਸਿੰਘ ਸਨੀ ਤੇ ਇੱਕ ਰੋਹਿਤ ਰਾਮ। ਤੋ ਇਹ ਦੋ ਬੰਦਿਆਂ ਨੂੰ ਅਰੈਸਟ ਕਰ ਲਿਆ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਜੋ ਸਨਪ੍ਰੀਤ ਹੈ, ਇਹ ਦਰਸ਼ਨ ਸਿੰਘ ਦਾ ਰਿਸ਼ਤੇਦਾਰ ਹੈ ਤੇ ਰੋਹਿਤ ਐਂਡ ਸਨਪ੍ਰੀਤ ਆਪਸ 'ਚ ਕਾਫੀ ਗੂੜ੍ਹੇ ਫਰੈਂਡ ਨੇ, 11-12 ਸਾਲ ਤੋਂ ਇਹਨਾਂ ਦੀ ਫਰੈਂਡਸ਼ਿਪ ਹੈ। ਤੇ ਇਹ ਦੋਨੋਂ ਵਿਅਕਤੀ ਗੈਂਗਸਟਰ ਸੰਬੰਧੀ ਜਿਹੜੇ ਨਿਊਜ਼ਸ ਨੇ ਜਾਂ ਉਹਨਾਂ ਦੀਆਂ ਅਪਰਾਧਿਕ ਗਤੀਵਿਧੀਆਂ ਹੈਗੀਆਂ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲਾਲਚ ਵਿੱਚ ਆ ਕੇ ਈਜ਼ੀ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਇੱਕ ਇਹ ਵਾਰਦਾਤ ਪਲਾਨ ਕੀਤੀ, ਜੋ ਕਿ ਦਰਸ਼ਨ ਸਿੰਘ ਨੇ ਕੁਝ ਦਿਨ ਪਹਿਲਾਂ ਇੱਕ ਫੋਰਚੂਨਰ ਕਾਰ ਜਿਹੜੀ ਪਰਚੇਜ਼ ਕੀਤੀ ਸੀ। ਤਾਂ ਇਹਨਾਂ ਨੂੰ ਲੱਗਿਆ ਸਨਪ੍ਰੀਤ ਸਨੀ ਨੂੰ ਕਿ ਇਹ ਤੋਂ ਪੈਸਾ ਅਸੀਂ ਕਾਲ ਕਰਕੇ ਜਾਂ ਅਪਰਾਧਿਕ ਕੋਈ ਪਲਾਨ ਕਰਕੇ ਅਸੀਂ ਇਹ ਤੋਂ ਪੈਸਾ ਕਢਵਾ ਸਕਦੇ ਹਾਂ। ਤਾਂ ਉਸ ਦੇ ਚਲਦੇ ਦੋਨਾਂ ਨੇ ਪਲਾਨ ਕੀਤਾ। ਬੜੇ ਸ਼ਾਤਰ ਕਿਸਮ ਦੇ ਵਿਅਕਤੀ ਸੀਗੇ ਇਹ। ਹਰਿਆਣੇ ਦੇ ਵਿੱਚ ਗਏ ਹੈਗੇ ਆ। ਹਰਿਆਣੇ ਦੇ ਵਿੱਚ ਉਹ ਹਿਸਾਰ ਪੁਲਿਸ ਰੇਲਵੇ ਸਟੇਸ਼ਨ ਤੋਂ ਇਹਨਾਂ ਨੇ ਇੱਕ ਮੋਬਾਈਲ ਚੋਰੀ ਕੀਤਾ। 13 ਸਤੰਬਰ ਨੂੰ ਇਹ ਕਾਲਸ ਜਿਹੜੀਆਂ ਹੋਈਆਂ ਹੈਗੀਆਂ ਦਰਸ਼ਨ ਦੇ ਮੋਬਾਈਲ ਤੇ, ਤੇ ਆਫਟਰ that ਇਹਨਾਂ ਨੇ ਮੋਬਾਈਲ ਫੋਨ ਵੀ ਡਿਸਟਰੋਏ ਕਰਤਾ ਤੇ ਨਾਲ ਹੀ ਇਹਨਾਂ ਨੇ ਜੁਰਮ ਨੂੰ ਲੁਕਾਉਣ ਵਾਸਤੇ ਇਹ ਵੀ ਪ੍ਰਯਾਸ ਕੀਤਾ ਕਿ ਜਿਹੜੀ ਕਾਲ ਹੈ ਉਹ ਰੋਹਿਤ ਵੱਲੋਂ ਕੀਤੀ ਜਾਵੇ, ਤਾਂ ਜੋ ਸਨਪ੍ਰੀਤ ਦੀ ਜਿਹੜੀ ਆਵਾਜ਼ ਹੈ ਉਹ ਦਰਸ਼ਨ ਪਹਿਚਾਨ ਨਾ ਜਾਵੇ, ਕਿਉਂਕਿ ਰੋਹਿਤ ਨੂੰ ਕਦੇ ਦਰਸ਼ਨ ਸਿੰਘ ਨੂੰ ਨਹੀਂ ਮਿਲਿਆ ਸੀਗਾ, ਪਰ ਸਨਪ੍ਰੀਤ ਦਾ ਰਿਸ਼ਤੇਦਾਰ ਸੀ।
ਬਟ ਸਾਡੀ ਟੀਮ ਨੇ ਬੜਾ ਪ੍ਰੋਫੈਸ਼ਨਲੀ ਇਹਦੇ 'ਚ ਇਨਵੈਸਟੀਗੇਟ ਕੀਤਾ, ਥੋਰੋਲੀ ਇਹਨੂੰ ਕੇਸ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹਨਾਂ ਦੇ ਰੋਲ ਜਿਹੜੇ ਹੈਗੇ ਆ ਉਹ ਸਾਡੇ ਔਨ ਰਿਕਾਰਡ ਸਾਨੂੰ ਅਸੀਂ ਐਸਟੈਬਲਿਸ਼ ਕਰਨ ਵਿੱਚ ਕਾਮਯਾਬ ਹੋਏ ਤੇ ਆਫਟਰ that ਇਹਨਾਂ ਦੀ ਅਰੈਸਟ ਪਾ ਲਈ ਗਈ ਹੈ ਤੇ ਇਹਨਾਂ ਦੀ 28 ਤਰੀਕ ਨੂੰ ਅਸੀਂ ਅਰੈਸਟ ਪਾਈ ਹੈ। ਹੁਣ ਸਾਡੇ ਕੋਲੋਂ ਪੁਲਿਸ ਰਿਮਾਂਡ ਤੇ ਹੈ। ਇਹ ਕਿਸੇ ਹਰਿਆਣਾ ਬੇਸਡ ਗੈਂਗਸਟਰ ਦਾ ਨਾਮ ਲੈ ਰਹੇ ਸੀਗੇ, ਤੋ ਉਹ ਅਸੀਂ ਪਤਾ ਕਰ ਰਹੇ ਹਾਂ ਕਿ ਉਹ ਜਸਟ ਨਾਮ ਹੀ ਲੈ ਰਹੇ ਸੀ ਜਾਂ ਉਹਨਾਂ 'ਚ ਇਹਦਾ ਕੋਈ ਸੰਬੰਧ ਹੈਗਾ ਜਾਂ ਉਹਨੂੰ ਵੀ ਇਹਨਾਂ ਵਿੱਚ ਇਨਵੋਲਵ ਇਹਨਾਂ ਵੱਲੋਂ ਕੀਤਾ ਗਿਆ ਸੀਗਾ। ਤਾਂ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਐਕਟ ਕਰਦੇ ਹੋਏ ਸਾਡੀ ਟੀਮ ਨੇ ਇਹ ਵੱਡੀ ਸਫਲਤਾ ਜਿਹੜੀ ਹਾਸਲ ਕੀਤੀ ਹੈ।
ਇਹਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਨਾਂ ਤੇ ਕੋਈ?
ਨਹੀਂ, ਪਹਿਲਾਂ ਇਹਨਾਂ ਦੇ ਖਿਲਾਫ ਕੋਈ ਮਾਮਲਾ ਨਹੀਂ ਦਰਜ।
ਸਰ, ਹਰਿਆਣਾ ਬੇਸਡ ਗੈਂਗਸਟਰ ਕਿਹੜਾ ਹੈ ਜੀ, ਜਿਸ ਦੇ ਨਾਂ ਲਈ ਤੁਸੀਂ?
ਕਪਿਲ ਨੰਦੂ ਨਾਮ ਦਾ ਕੋਈ ਗੈਂਗਸਟਰ ਹੈ ਜੋ ਹਰਿਆਣਾ ਦੇ ਵਿੱਚ ਐਕਟਿਵ ਹੈ। ਹਰਿਆਣਾ 'ਚ ਉਹਦੇ ਖਿਲਾਫ ਅਪਰਾਧਿਕ ਮਾਮਲੇ ਹੈਗੇ ਆ। ਤਾਂ ਉਹ ਸਨਪ੍ਰੀਤ ਸੰਨੀ ਨੇ ਬੇਸਿਕਲੀ ਇਹ ਜਿਹੜਾ ਨਾਮ ਲਿਆ ਸੀਗਾ, ਉਹਦੇ ਲਈ ਇਹ ਪਲੈਨਿੰਗ ਸੀ।
ਫਿਰੌਤੀ ਕਿੰਨੀ ਮੰਗੀ ਗਈ ਸੀ ਸਰ?
20 ਲੱਖ ਦੀ ਟੋਟਲ ਇਹਨਾਂ ਨੇ ਫਿਰੌਤੀ ਡਿਮਾਂਡ ਕੀਤੀ ਸੀ।
ਜਿਸ ਤੋਂ ਫਿਰੌਤੀ ਮੰਗੀ ਹੈ, ਉਹਦੀ ਪ੍ਰੋਫਾਈਲ ਕੀ ਹੈ ਜੀ, ਉਹ ਤੋਂ ਜਿਹੜੇ ਨੇ ਪੈਸੇ ਮੰਗੇ ਨੇ?
ਇਹ ਦਰਸ਼ਨ ਨਾਮ ਦਾ ਵਿਅਕਤੀ ਹੈ ਜੀ। ਇਹ ਬੇਸਿਕਲੀ ਟੈਂਠਲ ਵਿਲੇਜ ਦਾ ਰਹਿਣ ਵਾਲਾ ਹੈ ਤੇ ਅੱਜ ਕੱਲ੍ਹ ਇਹ ਪੰਜਾਬ ਜਿਹੜੀ ਵਰਕਰਸ ਯੂਨੀਅਨ ਹੈ ਟੋਲ ਪਲਾਜ਼ਾ ਦੀ ਇੱਕ ਬਣੀ ਹੋਈ, ਉਹਦਾ ਪ੍ਰੈਜ਼ੀਡੈਂਟ ਹੈ।
ਸਰ, ਕੀ ਕੁਝ ਰਿਕਵਰ ਹੋਇਆ ਜੀ ਇਹਨਾਂ?
ਹਾਲੇ ਤੱਕ ਇਹਨਾਂ ਦੇ ਨੂੰ ਅਰੈਸਟ ਕੀਤਾ ਗਿਆ। ਅਸੀਂ ਇਹਨੂੰ ਥੋਰੋਲੀ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜੇ ਮੋਬਾਈਲ ਫੋਨ ਵਗੈਰਾ ਇਹਨਾਂ ਨੇ ਯੂਜ਼ ਕੀਤੇ ਸੀ ਜਾਂ ਕੋਈ ਇਹਨਾਂ ਦੇ ਲਿੰਕ ਜਿਹੜੇ ਗੈਂਗਸਟਰ ਦਾ ਇਹ ਨਾਮ ਲੈ ਰਹੇ ਸੀਗੇ, ਉਹ ਅਸੀਂ ਉਸ ਸੰਬੰਧੀ ਇੰਟਰੋਗੇਸ਼ਨ ਕਰ ਰਹੇ ਹਾਂ ਤੇ ਜੇ ਇਨਵੈਸਟੀਗੇਸ਼ਨ ਚ ਕੁਛ ਆਇਆ ਤਾਂ ਬਰਾਮਦਗੀ ਕਰਵਾਈ ਜਾਏਗੀ।
ਕੋਈ ਜੇਲ੍ਹ ਵਗੈਰਾ?